ਵੀਰ ਜੀ ਨੂੰ ਦੋ ਵਧਾਈਆਂ, ਇਹ ਸੁਪਰ ਸੀਡਰ ਲੈ ਕੇ ਆਇਆ। ਇੱਧਰ ਇਹਨਾਂ ਨੂੰ ਦੋ ਵਧਾਈਆਂ। ਸਤਿ ਸ੍ਰੀ ਅਕਾਲ ਜੀ, welcome to back my YouTube channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤਿੰਨੇ ਜਾ ਰਹੇ ਹਾਂ ਰਾਮਪੁਰੇ। ਅਸੀਂ ਲੈਣਾ ਸੁਪਰ ਸੀਡਰ, ਉਹਦੀ ਡਿਲੀਵਰੀ ਲੈਣੀ ਹੈ ਸੁਪਰ ਸੀਡਰ ਦੀ। ਤੇ ਬਸ ਪਹੁੰਚ ਰਿਹਾ ਉਹ ਰਾਮਪੁਰੇ, ਫਿਰ ਇੱਥੇ ਲਹਿਰੇ ਧੂਰਕੋਟ ਲਾਹਾਂਗੇ ਉਹਨੂੰ, ਫਿਰ ਪਾ ਕੇ ਆਪਦੇ ਟਰੈਕਟਰ ਪਿੱਛੇ ਉਹਨੂੰ ਘਰੇ ਲੈ ਕੇ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਅਸੀਂ ਜਾ ਰਹੇ ਹਾਂ। ਲੋ ਵੀ, ਸਾਡਾ ਸੁਪਰ ਸੀਡਰ ਪਹੁੰਚ ਚੁੱਕਿਆ। ਬਸ ਇਹਦੀ ਹੁਣ ਇੱਥੋਂ ਅਨਲੋਡਿੰਗ ਕਰਾਂਗੇ। ਵੀਰ ਜੀ ਨੂੰ ਦੋ ਵਧਾਈਆਂ, ਇਹ ਸੁਪਰ ਸੀਡਰ ਲੈ ਕੇ ਆਇਆ। ਇੱਧਰ ਇਹਨਾਂ ਨੂੰ ਦੋ ਵਧਾਈਆਂ। ਤੁਸੀਂ ਮੌਸਮ ਚੈੱਕ ਕਰੋ, ਅੱਜ ਮੌਸਮ ਵਧੀਆ।
A few moments later.
ਮੀਂਹ ਅੱਜ ਫੇਰ ਆਉਂਦਾ ਇੱਧਰੋਂ ਚੜ੍ਹਿਆ, ਫੁੱਲ ਹੀ ਬੱਦਲ ਆ ਰਿਹਾ ਥਰਮਲ ਵਾਲੀ ਸਾਈਡ ਤੋਂ। ਲਓ ਜੀ, ਅੱਜ ਮੀਂਹ ਫੇਰ ਆਊਗਾ। ਇੱਧਰੋਂ ਪੂਰਾ ਬੱਦਲ ਆ ਰਿਹਾ ਥਰਮਲ ਵਾਲੀ ਸਾਈਡ ਤੋਂ ਆਪਣਾ। ਕਾਲਾ ਕਾਲਾ ਬੱਦਲ ਆ ਪੂਰਾ। ਇੱਧਰ ਨੂੰ ਵਧੀਆ ਮੌਸਮ ਸਾਫ਼ ਆ, ਇੱਧਰੋਂ ਆ ਰਿਹਾ ਬੱਦਲ। ਥੋੜ੍ਹੇ ਟਾਈਮ ਨੂੰ ਹੀ ਮੀਂਹ ਆਇਆ। ਲਓ, ਆਪਣੇ ਬੂਟੇ ਵੀ ਤਕਰੀਬਨ ਚੱਲ ਹੀ ਪਏ। ਇਹਨੇ ਤਾਂ ਪੱਤੇ ਟੂਸਾ ਉੱਪਰ ਇੱਕ ਨਵਾਂ ਕੱਢ ਲਿਆ ਪੱਤਿਆਂ ਨੇ, ਅਮਰੂਦ ਦੇ ਨੇ। ਉਹਨੇ ਹਲੇ ਨਹੀਂ ਕੱਢਿਆ, ਪਰ ਉਹ ਵੀ ਉੱਪਰ ਨਹੀਂ ਕੱਢਿਆ ਉਹਨੇ, ਪਰ ਉਹਨੇ ਥੱਲੋਂ ਫੁੱਟਾਂ ਸ਼ੁਰੂ ਕਰ ਲਈਆਂ, ਜਿਵੇਂ ਨਵੀਆਂ ਆ ਗਈਆਂ ਇੱਥੇ। ਇਹ ਵੀ ਬੂਟਾ ਚੱਲ ਪਿਆ, ਆ ਵੀ ਚੱਲ ਪਿਆ ਬੂਟਾ ਆਪਣਾ। ਅੰਜੀਰ ਤਾਂ ਚੱਲ ਹੀ ਪੈਣਾ, ਇਹਦੀ ਤਾਂ ਕੋਈ ਤਾਂ ਹੈ ਨਹੀਂ। ਇਹ ਵੀ ਕੱਢਦੀ ਆਉਂਦੀ ਹੈ ਟੂਸਾ ਉੱਪਰ। ਅੰਜੀਰ ਦਾ ਬੂਟਾ ਵੀ ਮੀਂਹ ਮੂੰਹ ਪੈ ਗਏ ਨਾ ਚੰਗੇ। ਆ ਗਿਆ ਆਲੂ ਬੁਖਾਰੇ ਦਾ, ਇਹ ਵੀ ਚੱਲ ਪਿਆ, ਆਲੂ ਬੁਖਾਰਾ ਵੀ ਚੱਲ ਪੈਣਾ। ਬਸ ਆਪਾਂ ਹੁਣ ਇਹਦੇ ਕੀ ਕਰਨਾ, ਜਿਹੜਾ ਟੋਆ ਬਣਿਆ ਵਾ ਸ਼ਹਿਰਾਂ 'ਚ, ਇਹਨਾਂ ਨੂੰ ਟੋਇਆਂ ਨੂੰ ਆਪਾਂ ਬੰਦ ਕਰ ਦੇਣਾ, ਕਿਉਂਕਿ ਜੇ ਇਹਨਾਂ 'ਚ ਜ਼ਿਆਦਾ ਪਾਣੀ ਖੜੂਗਾ ਤਾਂ ਉਹਦੇ ਨਾਲ ਫੰਗਸ ਹੋਣ ਦਾ ਡਰ ਹੁੰਦਾ। ਤੇ ਇੱਧਰ ਇੱਕ ਹੋਰ ਆਪਣਾ ਆਲੂ ਬੁਖਾਰੇ ਦਾ ਹੀ, ਤੇ ਇਹ ਵੀ ਤਕਰੀਬਨ ਕੱਢ ਰਿਹਾ ਪੱਤੇ, ਹੋ ਜੂ ਕਾਮਯਾਬ। ਉਹ ਇਹਨਾਂ ਦੇ ਨਾ ਥੱਲੇ ਆਪਾਂ ਕੋਈ ਪੱਤਾ ਨਹੀਂ ਆਉਣ ਦੇਣਾ। ਉਹਦਾ ਰੀਜ਼ਨ ਇਹ ਆ ਵੀ ਇਹਨਾਂ ਨੂੰ ਪੇਨ ਚੜ੍ਹੀ ਹੁੰਦੀ ਹੈ, ਜੇ ਥੱਲੇ ਕੋਈ ਬੂਟਾ ਹੋਰ ਆ ਜੇ ਤਾਂ ਖਰਾਬ ਹੋ ਜਾਂਦਾ। ਜਿਵੇਂ ਹੁਣ ਆਹ ਨਿੰਬੂ ਇਹਨੂੰ ਲੱਗੇ ਵੀ ਪਿਆ ਨਾ, ਇਹਨੂੰ ਵੀ ਆ ਦੇਖੋ ਉੱਪਰ ਪੱਤੇ ਕੱਢ ਲਏ ਨਵੇਂ, ਇਹ ਵੀ ਚੱਲ ਪਿਆ। ਬਸ ਆਪਾਂ ਇੱਕ ਕੰਮ ਹੀ ਕਰਨਾ ਹੁਣ, ਆਹ ਟੋਏ ਪੂਰੇ ਕਲੀਅਰ ਕਰਨੇ ਵੀ ਇਹਨਾਂ 'ਚ ਪਾਣੀ ਨਾ ਖੜੇ, ਪਾਣੀ ਆਸੇ ਪਾਸੇ ਨਾ ਨਹੀਂ। ਇਹਦੇ ਨਾਲ ਕੀ ਹੁੰਦਾ, ਪਾਣੀ ਜੇ ਖੜ ਗਿਆ ਨੀਚੇ ਤਾਂ ਉਹਦੇ ਨਾਲ ਫੰਗਸ ਹੋਣ ਦਾ ਡਰ ਆ ਇਹਨੂੰ। ਜਿਵੇਂ ਕਿ ਇਹਨੂੰ ਥੋੜ੍ਹੀ ਥੋੜ੍ਹੀ ਆ ਦੇਖੋ ਪੱਤੇ ਜੇ ਮੱਚ ਰਹੇ ਆ ਨਾ, ਉਹਦੇ ਕਰਕੇ ਆ। ਬਸ ਇਹਨੂੰ ਆਪਾਂ ਹੁਣ ਸਹੀ ਕਰ ਦਾਂਗੇ। ਤੇ ਇੱਕ ਆਹ ਆ ਗਿਆ ਬੂਟਾ ਆਪਣਾ, ਇਹ ਵੀ ਚੱਲ ਪਿਆ ਸਹੀ। ਇਹ ਥੋੜ੍ਹਾ ਜਿਹਾ ਡਾਊਨ ਲੱਗਦਾ ਪੱਤਿਆਂ ਤੋਂ, ਬਾਕੀ ਵੇਖਦੇ ਆ, ਇਹਨੂੰ ਪਾਉਣੇ ਆ ਕੋਈ ਦਵਾਈ ਦਵਾਈ, ਇਹ ਵੀ ਹੋ ਹੀ ਜਾਊ ਕਾਮਯਾਬ। ਜਿੰਨੇ ਬੂਟੇ ਲਾਏ ਸੀ ਕਾਮਯਾਬ ਆ। ਅੰਬ ਥੋੜ੍ਹਾ ਜਿਹਾ ਸਲੋ ਹੀ ਚੱਲਦਾ ਹੁੰਦਾ, ਤੇ ਚੀਕੂਆਂ ਦਾ ਉੱਧਰ ਉਹ ਵੀ ਆਪਣਾ ਵਧੀਆ ਖੜਾ ਗਾ, ਮਤਲਬ ਪੱਤਾ ਨਹੀਂ ਨਵਾਂ ਕੱਢਿਆ ਉਹਨੇ ਤੇ, ਪਰ ਚੱਲ ਪਊ। ਚੀਕੂਆਂ ਦਾ ਵੀ ਆਪਣੇ ਕਾਮਯਾਬ ਹੋ ਹੀ ਜਾਂਦਾ ਤਕਰੀਬਨ। ਬਾਕੀ ਆਪਣੀਆਂ ਬਰਮਾ ਡੇਕ ਦੀ ਲਾਈਨ ਇੱਕ ਨਾਲ ਨਾਲ ਇੱਧਰ ਹਨਾ, ਤੇ ਆਪਣੇ ਸਫੈਦੇ ਲਾਏ ਵੇ ਆ। ਇਹ ਆਪਾਂ 2 ਕਨਾਲਾਂ ਥਾਂ ਛੱਡਿਆ ਵਾ ਸਾਰਾ, ਸਬਜ਼ੀ ਸੁਬਜ਼ੀ ਲਾਇਆ ਕਰਾਂਗੇ ਇਹਦੇ ਵਿੱਚ ਹੋਰ ਇਹ ਤੋਂ ਬਾਅਦ, ਕਿਉਂਕਿ ਥੋੜ੍ਹੀ ਜਿਹੀ ਹਾਈਟ ਕਰ ਜਾਣ ਸਫੈਦੇ, ਉੱਪਰ ਲੰਘ ਜਾਣ, ਫਿਰ ਇਹ ਥੱਲੇ ਆਪਾਂ ਸਬਜ਼ੀ ਲਾ ਸਕਦੇ ਹਾਂ, ਬੇਲਾਂ ਲਾ ਸਕਦੇ ਹਾਂ, ਜਿਵੇਂ ਕੱਦੂ ਦੀਆਂ ਲਾਤੀਆਂ, ਹੋਰ ਕਰੇਲੇ, ਤੋਰੀਆਂ ਜਿਨ੍ਹਾਂ ਦੀਆਂ ਵੀ। ਤੇ ਜਿੰਨਾ ਵੀ ਆ ਹੁਣ ਥਾਂ ਖੜਾ ਸਾਰੇ 'ਚ ਖੱਬਲ ਹੋ ਗਿਆ ਹਨਾ, ਬੱਲਾਂ ਹੁੰਦੀਆਂ, ਬੱਲਾਂ ਦੇ ਵਿੱਚ ਖੱਬਲ ਵਗੈਰਾ ਹੋਈ ਜਾਂਦਾ। ਬਸ ਉਹਨਾਂ ਤੇ ਇੱਕ ਦਿਨ ਮਾਰ ਦੇਣੀ ਸਪਰੇਅ, ਸਾਰਾ ਮਚਾ ਦੇਣਾ ਇਹਨੂੰ, ਸਾਫ਼ ਕਰਾਂਗੇ। ਫਿਰ ਨਵੀਆਂ ਲਾਵਾਂਗੇ ਇੱਥੇ, ਗੋਭੀ ਵਗੈਰਾ ਲਾਵਾਂਗੇ, ਸਾਰੀਆਂ ਸਬਜ਼ੀਆਂ ਲਾਵਾਂਗੇ। ਜਿਵੇਂ ਥੋੜ੍ਹੇ ਜਿਹੇ ਮੀਂਹ ਘੱਟ ਜਾਣ, ਕਿਉਂਕਿ ਗੋਭੀ ਵਗੈਰਾ ਦੀ ਪਨੀਰੀ ਮੀਂਹ 'ਚ ਖਰਾਬ ਹੋ ਜਾਂਦੀ ਆ, ਮੀਂਹ ਜ਼ਿਆਦਾ ਹੁਣ ਨਹੀਂ ਝੱਲਦੀ ਕੋਈ ਵੀ ਆ। ਮਤਲਬ ਜ਼ਿਆਦਾ ਪਾਣੀ ਖੜ ਗਿਆ, ਜਿਵੇਂ ਮੂਲੀਆਂ ਵਗੈਰਾ ਲਾ ਆਂਦੇ ਆਪਾਂ, ਉਹ ਵੀ ਖਰਾਬ ਹੋਣੀ ਆ। ਕਿਤੇ ਮੀਂਹ ਬਹੁਤ ਜ਼ਿਆਦਾ ਪਿਆ। ਬੇਸਿਕਲੀ ਮਤਲਬ ਆਹ ਰੁੱਤ 'ਚ ਮੀਂਹ ਵਗੈਰਾ ਇੰਨਾ ਪੈਂਦਾ ਨਹੀਂ ਹੁੰਦਾ ਜਿੰਨਾ ਕਿ ਐਤਕੀਂ ਪੈ ਗਿਆ, ਤਾਂ ਉਹਦੇ ਕਰਕੇ ਸਾਰਾ ਕੁਛ ਹੀ ਖਰਾਬ ਹੋਣ ਦਾ ਡਰ ਹੁੰਦਾ। ਤੇ ਵੇਖੋ, ਆਹ ਬੱਲਾਂ ਵੈਸੇ ਸਹੀ ਖੜੀਆਂ ਆਪਣੀਆਂ, ਹਲੇ ਇੰਨੀਆਂ ਕੁ ਨੂੰ ਛੱਡ ਦਾਂਗੇ ਜਿੰਨੀਆਂ ਕੁ ਹਰੀਆਂ ਖੜੀਆਂ, ਕਿਉਂਕਿ ਇਹਨਾਂ ਦੇ ਜਿੰਨੇ ਕੱਦੂ ਲੱਗ ਗਏ ਵਧੀਆ ਹੀ ਆ।